ਪੰਥ ਦੇ ਵਿੱਚ ਵੱਖ-ਵੱਖ ਜਿਹੜੀਆਂ ਨੇ ਅਕਾਲੀ ਧਿਰਾਂ ਨੇ, ਸਾਰੇ ਧੜਿਆਂ ਦੇ ਵਿੱਚ ਏਕਤਾ ਕਰਾਉਣੀ ਜ਼ਰੂਰੀ ਹੈ ਪੰਥ ਦੀ ਚੜ੍ਹਦੀ ਕਲਾ ਲਈ। ਉਸ ਆਦੇਸ਼ ਤੋਂ ਬਾਅਦ Shiromani Akali Dal Amritsar ਦੀ ਫਾਰਮੇਸ਼ਨ ਹੁੰਦੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ। ਜਿਹੜੀ ਕੰਟੀਨਿਊਟੀ 1994 ਦੀ ਕੀਤੀ ਜਾ ਸਕਦੀ ਹੈ ਕਿ ਜਿਹੜੀਆਂ ਧਿਰਾਂ ਬਾਹਰ ਰਹਿ ਗਈਆਂ ਸੀ, ਉਹਨਾਂ ਨੂੰ ਏਕਤਾ 'ਚ ਲੈ ਕੇ ਆਓ। ਤੇ ਜਿਹੜਾ ਨਵਾਂ ਹੁਕਮਨਾਮਾ ਹੈ, ਉਹਦੇ ਵਿੱਚ ਇਹ ਡਿਫੈਕਟ ਹੈਗਾ ਹੈ ਕਿ ਉਹ ਇੱਕ Akali Dal ਬਾਦਲ ਹੈ ਜਿਹਦੇ ਦੋ ਧੜੇ ਬਣ ਗਏ ਨੇ। ਇੱਕ ਵਿੱਚ ਕੁਝ ਪੰਜ ਸੱਤ ਜਿਹੜੇ ਲੀਡਰ ਨੇ, ਉਹ ਇੱਕ ਧੜੇ 'ਚ ਚਲੇ ਗਏ ਨੇ, ਕੁਝ ਇੱਕ ਪਾਸੇ ਨੇ। ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ 1994 ਦੇ ਵਿੱਚ ਮਈ ਦੇ ਵਿੱਚ ਪ੍ਰੋਫੈਸਰ ਮਨਜੀਤ ਸਿੰਘ ਹੋਣਾ ਨੇ ਦੇ ਹੁਕਮਨਾਮੇ ਆਦੇਸ਼ ਦੇ ਮੁਤਾਬਕ Akali Dal Amritsar ਦੀ ਫਾਊਂਡੇਸ਼ਨ ਹੋਈ ਹੈ। ਸੋ ਇਹ ਜਿਹੜਾ ਕਮੇਟੀ ਵੀ ਕਨਸਟੀਟਿਊਟ ਹੋਈ ਹੈ, ਸਭ ਤੋਂ ਪਹਿਲੇ ਤੇ ਇਹਦੇ ਵਿੱਚ ਬੜੀ ਕਾਹਲੀ ਨਾਲ ਕਦਮ ਚੱਕਿਆ ਗਿਆ ਹੈ।
ਸਿਮਰਨ ਜੀ, ਦੇਖਿਆ ਜਾਵੇ ਇਹ ਤੁਸੀਂ ਕਹਿ ਰਹੇ ਹੋ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਸ ਤਰ੍ਹਾਂ ਦਾ ਹੁਕਮਨਾਮਾ ਨਹੀਂ ਜਾਰੀ ਹੋਣਾ ਚਾਹੀਦਾ ਸੀਗਾ, ਪਰ ਦੂਜੇ ਪਾਸੇ ਗੱਲ ਇਹ ਵੀ ਹੈ ਕਿ ਜਿਵੇਂ ਹੁਣ ਤੁਸੀਂ Simranjit Singh Maan ਹੋਰਾਂ ਦੇ ਨਾਲ ਜੁੜੇ ਹੋਏ ਹੋ ਜਾਂ ਹੋਰ ਵੀ ਬਹੁਤ ਲੋਕ ਨੇ ਜਿਹੜੇ ਅਲੱਗ-ਅਲੱਗ ਕਿਤੇ ਨਾ ਕਿਤੇ ਆਪਦੀ ਪੰਥਕ ਸੋਚ ਰੱਖਦੇ ਨੇਗੇ, ਸਾਰੇ ਤਿਆਰ ਹੋਣਗੇ ਹੁਣ?
ਇਹ ਜਿਹੜੀਆਂ ਰਵਾਇਤੀ ਧਿਰਾਂ ਨੇ ਦਿੱਲੀ ਨਾਲ ਖੜੀਆਂ ਨੇ, ਜਿਹੜੀਆਂ ਅੱਜ ਕੱਲ੍ਹ ਮੁਗਲਾਂ ਦਾ ਬਦਲ ਅਸੀਂ ਸਮਝਦੇ ਹਾਂ। ਜਿਵੇਂ ਪਹਿਲੇ ਸਿੱਖਾਂ ਦੇ ਖਿਲਾਫ ਮੁਗਲ ਲੜਦੇ ਸੀ, ਅੱਜ ਦਿੱਲੀ ਮੁਗਲਾਂ ਦਾ ਹੀ ਅਲਟਰਨੇਟ ਹੈ। ਇਹੋ ਜਿਹੀਆਂ ਘਟਨਾਵਾਂ ਅਕਸਰ ਹੋ ਜਾਂਦੀਆਂ ਨੇ ਤੇ ਪਰ ਅਸੀਂ ਮਹਿਸੂਸ ਕਰਦੇ ਹਾਂ ਕਿ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਹੈ, ਜੇ Jathedar ਵੱਡਾ ਰੋਲ ਪਲੇ ਕਰੇਗਾ ਤੇ ਉਹਦਾ ਕੱਦ ਵੀ ਵੱਡਾ ਹੋਏਗਾ ਤੇ ਅਕਾਲ ਤਖਤ ਸਾਹਿਬ ਦਾ ਜਿਹੜਾ ਵੀ ਇਹ ਦੁਨੀਆ ਨੂੰ ਮੈਸੇਜ ਚਲੇ ਜਾਏਗਾ ਕਿ ਜਿਹੜੇ ਸਿੱਖ ਨੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੀ ਆਪਦੀ ਜਿਹੜੀ ਅਗਵਾਈ ਲੈਂਦੇ ਨੇ, ਜਿਹੜੀ ਉਹਨਾਂ ਦੀ ਗਾਈਡਿੰਗ ਸਪਿਰਿਟ ਹੈ ਸ਼੍ਰੀ ਅਕਾਲ ਤਖਤ ਸਾਹਿਬ ਹੈਗਾ। ਜਿਹੜਾ ਆਦੇਸ਼ ਹੁੰਦਾ ਅਕਾਲ ਤਖਤ ਦਾ ਹੁਕਮਨਾਮਾ, ਨਾ ਤਾਂ ਉਹ ਵਿਡਰਾ ਹੋ ਸਕਦਾ ਹੈ, ਨਾ ਹੀ ਉਹਨੂੰ ਸੁਪਰਸੀਡ ਕੀਤਾ ਜਾ ਸਕਦਾ ਹੈ।
ਸਤਿ ਸ਼੍ਰੀ ਅਕਾਲ। Akali Dal ਨੂੰ ਲੈ ਕੇ ਜੇ ਦੇਖਿਆ ਜਾਵੇ ਬਖੇੜਾ ਕਿੰਨਾ ਵੱਡਾ ਖੜਾ ਹੋ ਚੁੱਕਿਆ, ਉਹ ਸਭ ਦੇ ਸਾਹਮਣੇ ਆ। ਭਰਤੀਆਂ ਦੋ ਦੋ ਤਿੰਨ ਤਿੰਨ ਥਾਵੇਂ ਹੋ ਰਹੀਆਂ ਨੇ, ਪਰ ਨਾਲ ਹੀ ਗੱਲ ਇਹ ਵੀ ਹੈ ਕਿ ਜਿਹੜਾ 2 ਦਸੰਬਰ ਨੂੰ ਹੁਕਮਨਾਮਾ ਸਾਹਮਣੇ ਆਉਂਦਾ, ਉਹਦੇ ਵਿੱਚ ਸਿੱਖ ਪੰਥ ਨੂੰ ਇੱਕ ਕਰਨ ਦੀ ਕੋਸ਼ਿਸ਼ ਸੀ ਤੇ ਨਾਲ ਇਹ ਵੀ ਸੀ ਕਿ ਆਖਰ ਜਿਹੜੀਆਂ ਧਿਰਾਂ ਅਲੱਗ-ਅਲੱਗ, ਕਿਉਂਕਿ ਲੋਕਾਂ ਦੇ ਸਾਹਮਣੇ ਜਿਹੜਾ Akali Dal ਬਾਦਲ ਤੇ ਦੂਜੇ ਪਾਸੇ ਜੇ ਦੇਖਿਆ ਜਾਵੇ ਉਹ Akali Dal ਜਿਹਨੂੰ ਬਾਗੀ Akali Dal ਦੇ ਰੂਪ ਦੇ ਵਿੱਚ ਦੱਸਿਆ ਗਿਆ, ਹਾਲਾਂਕਿ ਉਹਨਾਂ ਨੇ ਸੁਧਾਰ ਲਹਿਰ ਨਾਮ ਰੱਖਿਆ ਇਸ ਚੀਜ਼ ਨੂੰ ਲੈ ਕੇ, ਕਿ ਕੀ ਸਿਰਫ ਉਹਨਾਂ ਨੂੰ ਹੀ ਇੱਕ ਕਰਨਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦਾ ਮਕਸਦ ਸੀ ਜਾਂ ਫਿਰ ਬਾਕੀ ਉਹ ਧਿਰਾਂ ਜਿਹੜੀਆਂ ਲਗਾਤਾਰ ਚਿੰਤਕ ਰਹਿੰਦੀਆਂ ਨੇ ਤਮਾਮ ਪੰਥਕ ਮਸਲਿਆਂ ਨੂੰ ਲੈ ਕੇ, ਤਾਂ ਉਹ Akali Dal ਦੇ ਨਾਲ ਕਿਉਂ ਨਹੀਂ ਜੋੜ ਕੇ ਦੇਖੀਆਂ ਗਈਆਂ? ਸਾਡੇ ਨਾਲ Advocate Simranjit Singh ਨੇ। ਸਿਮਰਨ ਜੀ, ਦੇਖੀਏ ਉਹਦੇ ਵਿੱਚ ਦੋ ਤੁਸੀਂ ਕਹਿੰਦੇ ਹੋ ਵੀ ਗੱਲਾਂ ਹੋਈਆਂ, ਕਿਉਂਕਿ ਤੁਸੀਂ ਲਗਾਤਾਰ ਇਸ ਚੀਜ਼ ਨੂੰ ਚੱਕ ਰਹੇ ਹੋ, ਕਿਉਂ ਲੱਗਿਆ ਤੁਹਾਨੂੰ ਕਿ ਬਾਕੀ ਲੋਕਾਂ ਨੂੰ ਨਹੀਂ ਪੁੱਛਿਆ ਗਿਆ, ਬਾਕੀ ਸਿੱਖ ਚਿੰਤਕਾਂ ਨੂੰ ਨਹੀਂ ਪੁੱਛਿਆ ਗਿਆ ਜਾਂ ਬਾਕੀ ਅਕਾਲੀ ਸੋਚ ਦੇ ਲੋਕਾਂ ਨੂੰ ਨਹੀਂ ਪੁੱਛਿਆ ਗਿਆ?
ਦੇਖੋ, ਮੇਰਾ ਤੇ ਆਬਜੈਕਸ਼ਨ ਹੈਗਾ ਕਿ 1994 ਦੇ ਵਿੱਚ ਮਈ ਦੇ ਵਿੱਚ ਪ੍ਰੋਫੈਸਰ ਮਨਜੀਤ ਸਿੰਘ ਉਸ ਵੇਲੇ ਦੇ ਤਤਕਾਲੀ ਐਕਟਿੰਗ Jathedar ਸੀ ਸ਼੍ਰੀ ਅਕਾਲ ਤਖਤ ਸਾਹਿਬ, ਉਦੋਂ ਉਹਨਾਂ ਨੇ ਇੰਟਰਵੀਨ ਕੀਤਾ, ਆਦੇਸ਼ ਜਾਰੀ ਕੀਤਾ ਅਕਾਲ ਤਖਤ ਸਾਹਿਬ ਤੋਂ ਕਿ ਪੰਥ ਦੇ ਵਿੱਚ ਵੱਖ-ਵੱਖ ਜਿਹੜੀਆਂ ਨੇ ਅਕਾਲੀ ਧਿਰਾਂ ਨੇ, ਸਾਰੇ ਧੜਿਆਂ ਦੇ ਵਿੱਚ ਏਕਤਾ ਕਰਾਉਣੀ ਜ਼ਰੂਰੀ ਹੈ ਪੰਥ ਦੀ ਚੜ੍ਹਦੀ ਕਲਾ ਲਈ। ਉਸ ਆਦੇਸ਼ ਤੋਂ ਬਾਅਦ Shiromani Akali Dal Amritsar ਦੀ ਫਾਰਮੇਸ਼ਨ ਹੁੰਦੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ। ਉਹਦੇ 'ਚ ਕੈਪਟਨ ਅਮਰਿੰਦਰ ਸਿੰਘ, ਸਰਦਾਰ Simranjit Singh Maan, ਗੁਰਚਰਨ ਸਿੰਘ ਟੌਹੜਾ, ਬੱਬਰਾਂ ਵੱਲੋਂ ਜਸਮੇਲ ਸਿੰਘ ਬਾਲਾ, ਸੁੱਚਾ ਸਿੰਘ ਛੋਟੇਪੁਰ, ਫਿਰ ਆਪਣੇ ਜਿੰਨੇ ਵੀ ਵਡਾਲਾ ਸਾਹਿਬ ਜਿਹੜੇ ਸੁਧਾਰ ਲਹਿਰ ਦੇ ਹੁਣ ਲੀਡਿੰਗ ਲੀਡਰ ਨੇ, ਉਹਨਾਂ ਦੇ ਫਾਦਰ ਕੁਲਦੀਪ ਸਿੰਘ ਵਡਾਲਾ, ਸਾਰੇ ਉਸ ਪਲੇਟਫਾਰਮ 'ਚ ਆ ਗਏ। ਉਹ ਹੁਣ ਜਿਹੜਾ 2 ਦਸੰਬਰ ਵਾਲਾ ਹੁਕਮਨਾਮਾ ਹੈ, ਮੇਰਾ ਇੱਕ ਟੈਕਨੀਕਲੀ ਸਵਾਲ ਹੈ ਕਿ ਜਿਹੜਾ 1994 ਵਾਲਾ ਆਦੇਸ਼ ਹੈ, ਹੁਕਮਨਾਮਾ ਹੈ, ਉਹਨੂੰ ਤੁਸੀਂ ਸੁਪਰਸੀਡ ਕਿਵੇਂ ਕਰ ਸਕਦੇ ਹੋ? ਉਹਦੀ ਕੰਟੀਨਿਊਟੀ ਤਾਂ ਹੋ ਸਕਦਾ ਹੈ, ਇਸ ਤਰੀਕੇ ਨਾਲ ਪਿਕ ਐਂਡ ਚੂਜ਼ ਕਰਨਾ ਉਹ ਗਲਤ ਹੈ। ਜਿਹੜੀ ਕੰਟੀਨਿਊਟੀ 1994 ਦੀ ਕੀਤੀ ਜਾ ਸਕਦੀ ਹੈ ਕਿ ਜਿਹੜੀਆਂ ਧਿਰਾਂ ਬਾਹਰ ਰਹਿ ਗਈਆਂ ਸੀ ਉਹਨਾਂ ਨੂੰ ਏਕਤਾ 'ਚ ਲੈ ਕੇ ਆਓ। ਤੇ ਜਿਹੜਾ ਨਵਾਂ ਹੁਕਮਨਾਮਾ ਹੈ ਉਹਦੇ ਵਿੱਚ ਇਹ ਡਿਫੈਕਟ ਹੈਗਾ ਹੈ ਕਿ ਉਹ ਇੱਕ Akali Dal ਬਾਦਲ ਹੈ ਜਿਹਦੇ 2 ਧੜੇ ਬਣ ਗਏ ਨੇ, ਇੱਕ ਵਿੱਚ ਕੁਛ 5-7 ਜਿਹੜੇ ਲੀਡਰ ਨੇ ਉਹ ਇੱਕ ਧੜੇ 'ਚ ਚਲੇ ਗਏ ਨੇ, ਕੁਛ ਇੱਕ ਪਾਸੇ ਨੇ। ਉਹਨਾਂ ਦੋਨਾਂ ਧੜਿਆਂ ਦੀ ਏਕਤਾ ਦੀ ਗੱਲ ਕਰ ਰਿਹਾ ਹੈ। ਤੇ ਜਿਹੜੀ ਇਹ 2 ਧੜੇ ਨਾ ਤੇ ਪੰਥ ਹੈਗਾ ਨਾ ਹੀ ਜੇ ਏਕਤਾ ਕਰਾਉਣੀ ਹੈ ਤੇ ਮੁਕੰਮਲ ਸਾਰੇ ਧੜਿਆਂ 'ਚ ਹੋਣੀ ਜ਼ਰੂਰੀ ਹੈ। ਤੇ ਫਿਰ ਉਹਨਾਂ 'ਚੋਂ ਵੀ ਇੱਕ ਧੜਾ 5-4 ਬੰਦਿਆਂ ਦਾ ਹੈ, ਉਹ ਕਹਿੰਦਾ ਹੈ ਕਿ ਅਕਾਲ ਤਖਤ ਸਾਹਿਬ ਨੇ ਸਾਨੂੰ ਜਿਹੜਾ ਵਾਰਸ ਡਿਕਲੇਅਰ ਕਰ ਦਿੱਤਾ ਹੈ ਤੇ ਅਸਲ Akali Dal ਅਸੀਂ ਹੈਗੇ ਹਾਂ। ਤੇ ਉਹ ਸਾਰੀ ਸਥਿਤੀ ਨੂੰ ਅਸੀਂ ਅਕਾਲ ਤਖਤ ਸਾਹਿਬ ਦੇ ਜਿਹੜੇ ਮੌਜੂਦਾ ਐਕਟਿੰਗ ਜਥੇਦਾਰ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹਨਾਂ ਨੂੰ ਅਸੀਂ ਬੇਨਤੀ ਕੀਤੀ ਹੈ ਵੀ ਸਭ ਤੋਂ ਪਹਿਲੇ ਤੇ ਇਹ ਚੈੱਕ ਕਰੋ ਵੀ ਦੂਸਰਾ ਹੁਕਮਨਾਮਾ ਪਹਿਲੇ ਹੁਕਮਨਾਮੇ ਨੂੰ ਕਿਵੇਂ ਸੁਪਰਸੀਡ ਕਰ ਸਕਦਾ ਹੈ। ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ 1994 ਦੇ ਵਿੱਚ ਮਈ ਦੇ ਵਿੱਚ ਪ੍ਰੋਫੈਸਰ ਮਨਜੀਤ ਸਿੰਘ ਹੋਣਾ ਨੇ ਦੇ ਹੁਕਮਨਾਮੇ ਆਦੇਸ਼ ਦੇ ਮੁਤਾਬਕ Akali Dal Amritsar ਦੀ ਫਾਊਂਡੇਸ਼ਨ ਹੋਈ ਹੈ। ਸੋ ਇਹ ਜਿਹੜਾ ਕਮੇਟੀ ਵੀ ਕਨਸਟੀਟਿਊਟ ਹੋਈ ਹੈ, ਸਭ ਤੋਂ ਪਹਿਲੇ ਤੇ ਇਹਦੇ ਵਿੱਚ ਬੜੀ ਕਾਹਲੀ ਨਾਲ ਕਦਮ ਚੱਕਿਆ ਗਿਆ ਹੈ। ਸਭ ਤੋਂ ਪਹਿਲੇ ਤੇ ਪੰਥਕ ਧਿਰਾਂ ਦੇ ਵਿੱਚ ਏਕਤਾ ਦੀ ਲੋੜ ਸੀ, ਭਰਤੀ ਸੈਕੰਡਰੀ ਇਸ਼ੂ ਸੀ। ਜਿਹੜੀ ਭਰਤੀ ਲਈ ਕਮੇਟੀ ਬਣਾਈ ਹੈ 7 ਮੈਂਬਰੀ, ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਜਿਹੜਾ ਤਨਖਾਹੀਆ ਬੰਦਾ ਹੁੰਦਾ ਹੈ ਉਹਨੂੰ ਤੇ ਤੁਸੀਂ ਕੁਛ ਨਹੀਂ ਕਰ ਸਕਦੇ। ਹੁਣ ਇੱਕ ਮੈਂਬਰ ਅਯਾਲੀ ਸਾਹਿਬ ਉਹ ਨੇ ਜਿਹੜੇ ਦਾੜ੍ਹੀ ਰੰਗਦੇ ਨੇ ਤੇ ਗੈਰ ਅੰਮ੍ਰਿਤਧਾਰੀ ਵੀ ਨੇ। ਸੋ ਅਕਾਲ ਤਖਤ ਸਾਹਿਬ ਤੋਂ ਕਮੇਟੀ ਤੋਂ ਤਨਖਾਹੀਏ ਸ਼ਾਮਲ ਕਰਨੇ, ਗੈਰ ਅੰਮ੍ਰਿਤਧਾਰੀ ਸ਼ਾਮਲ ਕਰਨੇ, ਉਹ ਪਹਿਲੀ ਜਿਹੜੀ ਹੈ ਡਿਸਕੁਆਲੀਫਿਕੇਸ਼ਨ ਹੈਗੀ ਹੈ ਕਮੇਟੀ ਦੀ।
ਪਰ ਇਹਦੇ 'ਚ ਇਹ ਵੀ ਹੈ ਨਾ ਸਿਮਰਨ ਜੀ, ਦੇਖਿਆ ਜਾਵੇ ਇਹ ਤੁਸੀਂ ਕਹਿ ਰਹੇ ਹੋ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਸ ਤਰ੍ਹਾਂ ਦਾ ਹੁਕਮਨਾਮਾ ਨਹੀਂ ਜਾਰੀ ਹੋਣਾ ਚਾਹੀਦਾ ਸੀਗਾ, ਪਰ ਦੂਜੇ ਪਾਸੇ ਗੱਲ ਇਹ ਵੀ ਹੈ ਕਿ ਜਿਵੇਂ ਹੁਣ ਤੁਸੀਂ Simranjit Singh Maan ਹੋਰਾਂ ਦੇ ਨਾਲ ਜੁੜੇ ਹੋਏ ਹੋ ਜਾਂ ਹੋਰ ਵੀ ਬਹੁਤ ਲੋਕ ਨੇ ਜਿਹੜੇ ਅਲੱਗ-ਅਲੱਗ ਕਿਤੇ ਨਾ ਕਿਤੇ ਆਪਦੀ ਪੰਥਕ ਸੋਚ ਰੱਖਦੇ ਨੇਗੇ, ਸਾਰੇ ਤਿਆਰ ਹੋਣਗੇ ਆਉਣ ਨੂੰ?
ਦੇਖੋ, ਬਿਲਕੁਲ, ਜਦੋਂ 1994 ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਹ ਐਕਸਰਸਾਈਜ਼ ਐਫਰਟ ਕੀਤੀ ਗਈ, ਜਦੋਂ ਸਿੰਘ ਸਾਹਿਬ ਨੇ ਕਿਹਾ ਹੈ ਕਿ ਸਾਰੇ ਹੀ ਗਰੁੱਪਾਂ ਦੇ ਵਿੱਚ ਏਕਤਾ ਜ਼ਰੂਰੀ ਹੈ, ਤੇ ਉਦੋਂ Badal ਸਾਹਿਬ ਨੂੰ ਛੱਡ ਕੇ ਸਾਰੀਆਂ ਧਿਰਾਂ ਉਹਦੇ ਥੱਲੇ ਆ ਗਈਆਂ ਸੀ। ਸੋ ਅਸੀਂ ਕਹਿੰਦੇ ਕਿ ਉਸੇ ਹੁਕਮਨਾਮੇ ਦੀ ਕੰਟੀਨਿਊਟੀ ਦੇ ਤਹਿਤ ਸਭ ਤੋਂ ਪਹਿਲੇ ਕੰਮ ਹੋਣਾ ਚਾਹੀਦਾ ਹੈ ਅਕਾਲੀ ਦਲਾਂ ਨੂੰ ਸਾਰਿਆਂ ਨੂੰ ਇਕੱਠੇ ਕਰਨਾ ਹੈ। ਉਸ ਤੋਂ ਬਾਅਦ ਜਿਹੜੀ ਭਰਤੀ ਹੈ ਉਹ ਤਾਂ ਸੈਕੰਡਰੀ ਇਸ਼ੂ ਹੈ, ਉਹ ਤਾਂ ਪੰਥ ਇਹਨਾਂ ਦੀਆਂ ਭਰਤੀ ਵਾਲੀਆਂ ਤੇ ਜਿਹੜੀਆਂ ਨੇ ਸੀਮਾਵਾਂ ਜਿਹੜੀਆਂ ਨੇ ਟੱਪ ਜਾਣਗੀਆਂ।
ਪਰ ਇਹਦੇ 'ਚ ਸਵਾਲ ਤਾਂ ਇਹੀ ਹੈ ਨਾ, ਜੇ ਅੱਜ ਚਲੋ ਇਹ ਗੱਲ ਨੂੰ ਆਪਾਂ ਮੰਨ ਲਈਏ ਵੀ ਠੀਕ ਇਸੇ ਤਰ੍ਹਾਂ ਨਾ ਹੁੰਦਾ ਜਿਵੇਂ ਤੁਸੀਂ ਕਹਿੰਦੇ ਹੋ ਪੁਰਾਣੇ ਜਿਹੜਾ ਹੁਕਮਨਾਮੇ ਨੂੰ ਕੰਟੀਨਿਊਟੀ ਚ ਲਿਆਉਂਦੇ, Simranjit Singh Maan ਕਦੇ ਚਾਹਣਗੇ ਵੀ ਹਾਂ ਜਿੱਥੇ Badal ਹੈਗੇ ਨੇ ਕਿ ਮੈਂ ਉਹਨਾਂ ਦੇ ਨਾਲ ਸ਼ਾਮਲ ਹੋ ਜਾਊਂਗਾ ਕਦੇ, ਜਾਂ ਇਹ ਅਸੀਂ ਇਕੱਠੇ ਇੱਕ ਬੈਨਰ ਹੇਠ ਆ ਜਾਂਗੇ?
ਦੇਖੋ, ਜਿਹੜੀ ਸਥਿਤੀ ਹੈ, ਜੇ ਤੁਸੀਂ ਸਿੱਖ ਹਿਸਟਰੀ ਦੇ ਵਿੱਚੋਂ ਲਓਗੇ ਤੇ ਜਦੋਂ ਮਿਸਲ ਪੀਰੀਅਡ ਦੇ ਵਿੱਚ ਰਾਮਰੌਣੀ ਕਿਲੇ ਨੂੰ ਘੇਰਾ ਪੈ ਗਿਆ ਸੀ ਮੁਗਲਾਂ ਵੱਲੋਂ, ਉਸ ਵੇਲੇ ਜਿਹੜਾ ਜੱਸਾ ਸਿੰਘ ਰਾਮਗੜੀਆ ਸੀ, ਪੰਥ ਨੇ ਉਹਨਾਂ ਨੂੰ ਪੰਥ ਚੋਂ ਛੇਕ ਦਿੱਤਾ ਸੀ ਤੇ ਉਹ ਇੱਕ ਚਿੱਠੀ ਤੀਰ ਰਾਹੀਂ ਬੰਨ੍ਹ ਕੇ ਰਾਮਰੌਣੀ ਦੇ ਕਿਲੇ 'ਚ ਭੇਜਦਾ ਹੈ। ਉਹ ਕਹਿੰਦਾ, ਅਗਰ ਪੰਥ ਮੈਨੂੰ ਮਾਫ ਕਰ ਲੇ, ਪੰਥ ਮੈਨੂੰ ਸਵੀਕਾਰ ਕਰ ਲੇ, ਤੇ ਮੈਂ ਪੰਥ ਨਾਲ ਖੜਾਂਗਾ, ਖੜਨਾ ਚਾਹੁੰਦਾ। ਉਸ ਵੇਲੇ ਜਿਹੜੇ ਮਿਸਲਾਂ ਦੇ ਵੱਡੇ ਸਿੱਖ ਸੀ, ਕਿਉਂਕਿ ਘੇਰਾ ਬਹੁਤ ਲੰਬਾ ਹੋ ਗਿਆ ਸੀ, ਪੰਥ ਦੇ ਰਾਸ਼ਨ ਪਾਣੀ ਰਸਦ ਵੀ ਖਤਮ ਹੋ ਗਈ ਸੀ, ਘੋੜੇ ਵੀ ਕਮਜ਼ੋਰ ਪੈਣੇ ਸ਼ੁਰੂ ਹੋ ਗਏ ਸੀ। ਫਿਰ ਖਾਲਸਾ ਪੰਥ ਨੇ ਅੰਦਰੋਂ ਮਿਸਲਾਂ ਨੇ ਦੇ ਜਿੰਨੇ ਸਿੰਘ ਸੀ ਉਹਨਾਂ ਨੇ ਕਿਹਾ ਕਿ ਤੂੰ ਆ ਜਾ। ਜੱਸਾ ਸਿੰਘ ਰਾਮਗੜੀਆ ਮੁਗਲਾਂ ਨੂੰ ਛੱਡ ਕੇ ਫਿਰ ਪੰਥ ਨਾਲ ਖੜਾ ਹੁੰਦਾ ਹੈ ਤੇ ਫਿਰ ਉਹ ਲੜਦੇ ਨੇ, ਮੁਗਲ ਭੱਜ ਜਾਂਦੇ ਨੇ। ਅੱਜ ਵੀ ਉਹੀ ਸਥਿਤੀ ਹੈ। ਇਹ ਜਿਹੜੀਆਂ ਰਵਾਇਤੀ ਧਿਰਾਂ ਨੇ ਦਿੱਲੀ ਨਾਲ ਖੜੀਆਂ ਨੇ, ਜਿਹੜੀਆਂ ਅੱਜ ਕੱਲ੍ਹ ਮੁਗਲਾਂ ਦਾ ਬਦਲ ਅਸੀਂ ਸਮਝਦੇ ਹਾਂ। ਜਿਵੇਂ ਪਹਿਲੇ ਸਿੱਖਾਂ ਦੇ ਖਿਲਾਫ ਮੁਗਲ ਲੜਦੇ ਸੀ, ਅੱਜ ਦਿੱਲੀ ਮੁਗਲਾਂ ਦਾ ਹੀ ਅਲਟਰਨੇਟ ਹੈ। ਅਸੀਂ ਇਹਨਾਂ ਧਿਰਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਉਹਨਾਂ ਦਾ ਸਾਥ ਛੱਡ ਦਿਓ ਦਿੱਲੀ ਦਾ, ਪੰਥ ਦੇ ਖੇਮੇ 'ਚ ਆ ਜਾਓ ਤੇ ਪੰਥ ਤੁਹਾਡੀਆਂ ਗਲਤੀਆਂ ਵੀ ਮਾਫ ਕਰ ਦੂਗਾ ਤੇ ਪੰਥ ਵਿੱਚ ਆ ਕੇ ਅਸੀਂ ਇਕੱਠੇ ਹੋ ਕੇ ਚੱਲੀਏ, ਕਿਉਂਕਿ ਹੁਣ ਬੜੇ ਵੱਡੇ ਚੈਲੰਜ ਨੇ ਸਾਡੇ ਅੱਗੇ। 2000 ਤੋਂ ਬਾਅਦ ਪਿਛਲੇ 25 ਸਾਲਾਂ ਦੇ ਵਿੱਚ 50% ਸਿੱਖ ਕੌਮ ਮਾਈਗ੍ਰੇਟ ਹੋ ਕੇ ਦੁਨੀਆ ਦੇ ਵੱਖ-ਵੱਖ ਕੋਨਿਆਂ 'ਚ ਚਲੀ ਗਈ ਹੈ। ਸਾਡੀ ਡੈਮੋਗ੍ਰਾਫੀ ਚੇਂਜ ਹੋ ਗਈ ਹੈ। ਬੀਜੇਪੀ ਇੱਥੇ ਚਾਹੁੰਦੀ ਹੈ ਕਿ ਜਿਹੜੇ ਬਾਹਰੋਂ ਯੂਪੀ ਦੇ, ਬਿਹਾਰ ਦੇ ਲੋਕ ਲਿਆ ਕੇ ਪੰਜਾਬ ਦੀ ਡੈਮੋਗ੍ਰਾਫੀ ਚੇਂਜ ਕਰਨਾ ਹੈ, ਤੇ ਜੇ ਅਸੀਂ ਇਕੱਠੇ ਨਾ ਹੋਏ ਤੇ ਇਸ ਸਾਜ਼ਿਸ਼ ਦੇ ਵਿੱਚ ਜਿਹੜੀਆਂ ਐਂਟੀ ਸਿੱਖ, ਐਂਟੀ ਪੰਜਾਬ ਦਿੱਲੀ ਤੋਂ ਫੋਰਸਸ ਨੇ, ਉਹਨਾਂ ਨੇ ਪੰਜਾਬ ਤੇ ਕਬਜ਼ਾ ਕਰ ਲੈਣਾ ਤੇ ਸਾਡੇ ਲਈ ਬੜੀ ਸੀਰੀਅਸ ਸਮੱਸਿਆ ਹੋ ਜੂਗੀ। ਅਜੇ ਵੀ ਸਮਾਂ ਹੈ ਕਿ ਤੁਸੀਂ ਦਿੱਲੀ ਦੀ ਪਿੱਛਾ ਛੱਡ ਕੇ ਪੰਥ ਦੀ ਸ਼ਰਨ ਚ ਆ ਜਾਓ ਤੇ ਇਹ ਕੋਈ ਵੱਡੀ ਗੱਲ ਨਹੀਂ ਹੈਗੀ, ਪੰਥ 'ਚ ਹਮੇਸ਼ਾ ਹੀ ਏਕਾ ਹੁੰਦਾ ਰਹੇ।
ਪਰ ਸਾਈਕੀ ਤਾਂ ਕਿਸੇ ਆਗੂ ਦੀ ਮਿਲਦੀ ਨਹੀਂ ਦੇਖਦੇ, ਬਥੇਰੇ ਨੇ ਇਸ ਤਰ੍ਹਾਂ ਦੇ ਜਿਹੜੇ ਅੱਜ ਸਿੱਧੇ ਤੌਰ ਤੇ ਚਲੋ ਹੁਣ ਤਾਂ ਬਾਦਲਾਂ ਨੂੰ ਨਿਸ਼ਾਨੇ ਤੇ ਲੈਂਦੇ ਨੇ, ਪਰ ਜੇ ਤੁਹਾਡੇ ਵਾਲੇ ਮੁਤਾਬਕ ਦੇਖਿਆ ਜਾਵੇ ਤਾਂ ਉਸ ਅਕੋਰਡਿੰਗ ਵੀ ਕਦੇ ਇਕੱਠੇ ਬੈਠਦੇ ਲੱਗਦੇ ਨਹੀਂ ਹੈਗੇ ਵੀ ਕੱਲ੍ਹ ਨੂੰ ਕੋਈ ਸਹਿਮਤੀ ਇਸ ਤਰ੍ਹਾਂ ਦੀ ਬਣ ਜੂ। ਸੰਗਰੂਰ ਦੀ ਸੀਟ ਪਿੱਛੇ ਹੀ ਦੇਖਿਆ ਜਾਵੇ ਤਾਂ ਸਹਿਮਤੀ ਨਹੀਂ ਬਣ ਪਾਈ ਸੀਗੀ। ਤੁਹਾਨੂੰ ਲੱਗਦਾ ਵੀ ਐਡੇ ਵੱਡੇ ਕੌਜ਼ ਦੇ ਤੌਰ ਦੇ ਉੱਤੇ ਕੱਲ੍ਹ ਨੂੰ ਚਲੋ ਜੇ ਮੰਨ ਲਈਏ ਵੀ ਇੱਧਰ Akali Dal ਤਿਆਰ ਹੋ ਜਾਂਦਾ ਤਾਂ Simranjit Maan ਇਹ ਗੱਲ ਕਹਿ ਦੇਣਗੇ ਮੈਂ ਆਪਦੀ ਪਾਰਟੀ ਖਤਮ ਕਰਕੇ ਤੁਹਾਡੇ ਨਾਲ ਅਸੀਂ ਇਕੱਠਾ ਕਰ ਲੈਂਦੇ ਹਾਂ ਸਾਰੇ ਨੂੰ?
ਦੇਖੋ, ਜਦੋਂ ਅਕਾਲ ਤਖਤ ਸਾਹਿਬ ਦੇ Jathedar ਇਹ ਸਾਰੀ ਐਫਰਟਸ ਕਰਨਗੇ, ਉਹ ਡਿਸਾਈਡ ਕਰਨਗੇ ਕਿ ਧੜਿਆਂ ਨੂੰ ਖਤਮ ਕਰਨਾ ਹੈ, Akali Dal ਇੱਕ ਕਰਨਾ ਹੈ, ਕਿ ਸਾਰੇ ਧੜਿਆਂ ਨੂੰ ਬਿਨਾਂ ਭੰਗ ਕੀਤਿਆਂ ਇੱਕ ਜਿਹੜੀ ਕੌਂਸਲ ਬਣ ਜਾਂਦੀ ਹੈ, ਹਨਾ, ਉਹ ਜੁਆਇੰਟ ਕਮੇਟੀ ਵੀ ਬਣ ਸਕਦੀ ਹੈ, ਜੁਆਇੰਟਲੀ ਤੁਸੀਂ ਚਲਾ ਵੀ ਸਕਦੇ ਹੋ। ਉਹ ਸੈਕੰਡਰੀ ਇਸ਼ੂ ਹੈ। ਜਿਹੜਾ ਪ੍ਰਾਇਮਰੀ ਇਸ਼ੂ ਹੈ, ਸਭ ਤੋਂ ਪਹਿਲੇ ਸਾਰੀਆਂ ਧਿਰਾਂ ਦੇ ਵਿੱਚ ਏਕਤਾ ਕਰਾ ਕੇ ਉਹਨਾਂ ਨੂੰ ਇੱਕ ਛੱਤ ਦੇ ਥੱਲੇ ਮਿਨੀਮਮ ਜਿਹੜਾ ਪੰਥਕ ਪ੍ਰੋਗਰਾਮ ਹੈ ਉਹਦੇ ਹੇਠ ਇਕੱਠੇ ਕਰਨਾ ਹੈ, ਸੋ that ਜਿਹੜਾ ਸਿੱਖ ਪੰਥ ਹੈ, ਇਸ ਵੇਲੇ ਜਿਹੜੀਆਂ ਦਿੱਲੀ ਦੀਆਂ ਫੋਰਸਸ ਪੰਜਾਬ ਤੇ ਧਾੜਵੀ ਬਣ ਕੇ ਚੜ੍ਹ ਕੇ ਆ ਗਈਆਂ ਨੇ, ਇਹਨਾਂ ਨੂੰ ਰੋਕਣ ਲਈ ਰਾਜਨੀਤਿਕ ਤੌਰ ਤੇ ਇਕੱਠੇ ਹੋਣਾ ਬੜਾ ਜ਼ਰੂਰੀ ਹੈ।
ਪਰ ਇਹਦੇ 'ਚ ਦੇਖਿਆ ਜਾਵੇ ਤੁਹਾਨੂੰ ਨਹੀਂ ਲੱਗਦਾ ਵੀ ਚਲੋ ਤੁਸੀਂ Jathedar ਸਾਹਿਬ ਨੂੰ ਤਾਂ ਕਹੋਗੇ, ਪਰ ਨਾਲ ਨਾਲ ਉਹਦੇ ਗੱਲ ਇਹ ਵੀ ਹੈ ਵੀ ਗੜਗੱਜ ਹੋਰਾਂ ਤੋਂ ਪਹਿਲਾਂ ਆਪਸੀ ਤੌਰ ਦੇ ਉੱਤੇ ਨਹੀਂ ਕੋਈ ਲੋੜ ਹੈਗੀ ਵੀ ਸਾਰਿਆਂ ਨਾਲ ਗੱਲਬਾਤ ਕਰਕੇ ਇਸ ਤਰ੍ਹਾਂ ਦੀ ਰੱਖਿਆ ਜਾਵੇ? ਕਿਉਂਕਿ ਜੇਕਰ ਪੰਥਕ ਤੌਰ ਦੇ ਉੱਤੇ ਮਜ਼ਬੂਤੀ ਤੁਸੀਂ ਚਾਹੁੰਦੇ ਹੋ ਜਾਂ ਅੱਗੇ ਇਸ ਤਰ੍ਹਾਂ ਦਾ ਰਸਤਾ ਦੇਖਦੇ ਹੋ ਤਾਂ ਉਹਦੇ 'ਚ ਸ਼ਾਇਦ ਜਥੇਦਾਰਾਂ ਨੂੰ ਵੀ ਕੱਲ੍ਹ ਨਾ ਇਸ ਤਰ੍ਹਾਂ ਦਾ ਕੋਈ ਫੈਸਲਾ ਲੈਣ 'ਚ ਦਿੱਕਤ ਆਵੇ, ਜਦੋਂ ਇਸ ਤਰ੍ਹਾਂ ਦੀ ਕੋਈ ਗੱਲ ਕਰਨੀ ਹੋਵੇ ਵੀ ਪਹਿਲਾਂ ਆਪਦੇ ਤੌਰ ਦੇ ਉੱਤੇ ਕੋਈ ਮੀਟਿੰਗ, ਕੋਈ ਗੱਲਬਾਤ, ਕੋਈ ਇਸ ਤਰ੍ਹਾਂ ਦੀ ਤੋਰੀ ਹੋਵੇ।
ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਵੀ ਐਸੀ ਰਹਿਨੁਮਾਈ, ਐਸੀ ਸੰਸਥਾ ਹੈ ਜਿਹਦਾ ਹਰ ਜਿਹੜੀ ਜਥੇਬੰਦੀ ਹੈ ਰਿਸਪੈਕਟ ਕਰਦੀ ਹੈ, ਔਰ ਜਿੰਨੇ Akali Dal ਨੇ, ਜਿੰਨੇ ਪੰਥਕ ਗਰੁੱਪ ਨੇ, ਸਾਰੇ ਕਹਿੰਦੇ ਨੇ ਕਿ ਅਸੀਂ ਅਕਾਲ ਤਖਤ ਸਾਹਿਬ ਨੂੰ ਸੁਪਰੀਮ ਮੰਨਦੇ ਹਾਂ, ਅਸੀਂ ਸਮਰਪਿਤ ਹੈਗੇ ਹਾਂ। ਸੋ ਸਾਨੂੰ ਲੱਗਦਾ ਹੈ ਕਿ ਇਹ ਸਾਂਝਾ ਸੈਂਟਰ ਹੈਗਾ ਜਿੱਥੇ ਸਾਰਿਆਂ ਨੂੰ ਬਿਠਾ ਕੇ ਈਗੋ ਨੂੰ ਬਾਹਰ ਕੱਢ ਕੇ ਇਕੱਠਿਆਂ ਕੀਤਾ ਜਾ ਸਕਦਾ। ਹਮੇਸ਼ਾ ਜਿਹੜੇ ਸਿੱਖ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੀ ਆਰਗੇਨਾਈਜ਼ ਹੁੰਦੇ ਨੇ।
ਪਰ ਇਹਦੇ 'ਚ ਤਾਂ ਇਹ ਹੈ ਵੀ ਹਜੇ ਤੱਕ ਤਾਂ Jathedar ਸਾਹਿਬ ਨੂੰ ਲੈ ਕੇ ਹੀ ਨਹੀਂ ਬਹੁਤ ਸਾਰੇ ਲੋਕ ਮੰਨਣ ਨੂੰ ਤਿਆਰ ਆ। ਇੰਸੀਡੈਂਟ ਹੋ ਗਿਆ ਹਟਿਆ, ਸਰੋਪਾ ਦੇਣ ਨੂੰ ਲੈ ਕੇ ਰੌਲਾ ਪੈ ਗਿਆ। ਕਹਿਣ ਦਾ ਮਤਲਬ ਇਹ ਹੈ ਤਾਂ ਉਹ ਜਿੱਥੇ ਤੱਕ ਮੇਰਾ ਧਿਆਨ ਹੈ ਵੀ ਇਹ ਸ਼ਾਇਦ ਬਹੁਤ ਲੇਟੈਸਟਲੀ ਤਾਂ ਬਹੁਤ ਫਸਟਲੀ ਕੋਈ ਇੰਸੀਡੈਂਟ ਇਸ ਤਰ੍ਹਾਂ ਦਾ ਹੋਊਗਾ ਵੀ Jathedar ਨੂੰ ਲੈ ਕੇ ਸਿੱਧੇ ਤੌਰ ਤੇ ਸਵਾਲ ਹੋ ਗਿਆ ਹੋਵੇ। ਪਰ ਇਹਦੇ 'ਚ ਲੱਗਦਾ ਵੀ ਜੇ ਤੁਸੀਂ ਕਹਿ ਰਹੇ ਹੋ ਵੀ ਗੜਗੱਜ ਹੋਣੇ ਇਹ ਰੋਲ ਅਦਾ ਕਰ ਸਕਦੇ ਨੇ?
ਅਸੀਂ ਤੇ ਇਹ ਕਹਿਣਾ ਚਾਹੁੰਦੇ ਹਾਂ, ਇਹ ਜਿਹੜੀ ਕੌਮ ਜਦੋਂ ਕਦੇ ਵੀ ਲੂਜ਼ ਹੁੰਦੀ ਹੈ ਸਥਿਤੀ, ਅਕਾਲ ਤਖਤ ਸਾਹਿਬ ਦੀ ਜਦੋਂ ਸੁਪਰਮੇਸੀ ਲੂਜ਼ ਹੁੰਦੀ ਹੈ, ਤੇ ਇਹੋ ਜਿਹੇ ਹੋਣਾ ਸੁਭਾਵਿਕ ਹੈ। ਜਿਹੜੀ ਦਿੱਲੀ ਦੀਆਂ ਏਜੰਸੀਜ਼ ਨੇ ਉਹ ਚਾਹੁੰਦੀਆਂ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਡਿਸਕ੍ਰੈਡਿਟ ਹੋਏ, ਉਹਦੀ ਕ੍ਰੈਡੀਬਿਲਿਟੀ ਸਿੱਖਾਂ 'ਚ ਘਟੇ, ਤੇ ਉਹ ਇਹੋ ਜਿਹੀਆਂ ਘਟਨਾਵਾਂ ਅਕਸਰ ਹੋ ਜਾਂਦੀਆਂ ਨੇ। ਤੇ ਪਰ ਅਸੀਂ ਮਹਿਸੂਸ ਕਰਦੇ ਹਾਂ ਕਿ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਹੈ, ਜੇ Jathedar ਵੱਡਾ ਰੋਲ ਪਲੇ ਕਰੇਗਾ ਤੇ ਉਹਦਾ ਕੱਦ ਵੀ ਵੱਡਾ ਹੋਏਗਾ, ਤੇ ਅਕਾਲ ਤਖਤ ਸਾਹਿਬ ਦਾ ਜਿਹੜਾ ਵੀ ਇਹ ਦੁਨੀਆ ਨੂੰ ਮੈਸੇਜ ਚਲੇ ਜਾਏਗਾ ਕਿ ਜਿਹੜੇ ਸਿੱਖ ਨੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੀ ਆਪ ਦੀ ਜਿਹੜੀ ਅਗਵਾਈ ਲੈਂਦੇ ਨੇ, ਜਿਹੜੀ ਉਹਨਾਂ ਦੀ ਗਾਈਡਿੰਗ ਸਪਿਰਿਟ ਹੈ, ਸ਼੍ਰੀ ਅਕਾਲ ਤਖਤ ਸਾਹਿਬ ਹੈਗਾ। ਸੋ ਸ਼੍ਰੀ ਅਕਾਲ ਤਖਤ ਸਾਹਿਬ ਦੀ ਸੁਪਰਮੇਸੀ ਨੂੰ ਹੋਰ ਮਜ਼ਬੂਤ ਕਰਨ ਲਈ ਜ਼ਰੂਰੀ ਹੈ ਕਿ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਏ।
ਜੱਥੇਦਾਰ ਸਾਹਿਬ ਨੂੰ ਕਦੋਂ ਫਿਰ ਕੋਈ ਮੁਲਾਕਾਤ ਦਾ ਸਮਾਂ ਰੱਖਿਆ ਤੁਸੀਂ ਇਸ ਪੁਆਇੰਟ ਤੇ ਗੱਲ ਕਰਨ ਨੂੰ ਲੈ ਕੇ?
ਅਸੀਂ ਉਹਨਾਂ ਨੂੰ ਜਿਹੜਾ ਰਫ ਇੱਕ ਬਣਾ ਕੇ ਭੇਜ ਦਿੱਤਾ ਹੈ, ਤਾਂ ਅਸੀਂ ਡਰਾਫਟਿੰਗ ਕਰ ਰਹੇ ਹਾਂ ਪ੍ਰੋਪਰ ਸਾਰੀਆਂ ਗੱਲਾਂ ਦੀ ਲੈ ਕੇ। ਅਸੀਂ ਜਿਹੜਾ ਅੰਮ੍ਰਿਤਸਰ ਐਲਾਨਨਾਮਾ ਹੈ ਉਹਦੀ ਵੀ ਕਾਪੀ ਲੈ ਲਈ ਹੈ। ਇਹ ਸਾਰੇ ਕਾਗਜ਼ ਇਕੱਠੇ ਕਰਕੇ ਲਾ ਕੇ ਉਹਨਾਂ ਨੂੰ ਪ੍ਰੋਪਰ ਢੰਗ ਨਾਲ ਇੱਕ ਰਿਪਰੈਜ਼ੈਂਟੇਸ਼ਨ ਦੇਣ ਜਾ ਰਹੇ ਹਾਂ, ਜਿਹਦੇ ਵਿੱਚ ਉਹਨਾਂ ਨੂੰ ਕਹਿਣ ਲੱਗੇ ਹਾਂ ਕਿ ਤੁਸੀਂ ਹੁਣ ਬੜੇ ਸਰਵਉੱਚ ਜਗ੍ਹਾ ਤੇ ਹੈਗੇ ਹੋ ਤੇ ਜੇ ਤੁਸੀਂ ਇਸ ਔਖੀ ਘੜੀ ਦੇ ਵਿੱਚ ਪੰਥ ਨੂੰ ਯੋਗ ਅਗਵਾਈ ਦਿੰਦੇ ਹੋ ਤੇ ਇਹਦੇ ਨਾਲ ਜਿਹੜਾ ਪੰਥ ਹੈ ਮੁੜ ਪੈਰਾਂ ਤੇ ਖੜਾ ਹੋ ਜਾਊਗਾ। ਜੇ ਤੁਸੀਂ ਪਹਿਲੇ ਜਥੇਦਾਰਾਂ ਵਾਂਗੂ ਦੋ ਧੜਿਆਂ ਦੀ ਲੜਾਈ ਲੜਨੀ ਹੈ, ਹਨਾ, ਜਿਹੜੇ ਧੜੇ ਆਲਰੇਡੀ ਸਿੱਖ ਪੰਥ ਚੋਂ ਡਿਸਕ੍ਰੈਡਿਟ ਵੀ ਹੋਏ ਨੇ ਤੇ ਉਹਨਾਂ ਨੂੰ ਵਾਪਸੀ ਪੰਥ 'ਚ ਲੈ ਕੇ ਆਉਣਾ ਹੈ, ਤੇ ਫਿਰ ਉਹਦਾ ਇੱਕ ਤਰੀਕਾ ਹੈਗਾ ਕਿ ਆਪਾਂ ਸਾਰੀਆਂ ਪੰਥਕ ਧਿਰਾਂ ਨੂੰ ਅਕਾਲ ਤਖਤ ਸਾਹਿਬ ਤੇ ਇਕੱਠਾ ਕਰਕੇ ਦਰਜਾ ਬਦਰਜਾ ਜੋ ਉਹਨਾਂ ਦਾ ਰੋਲ ਹੈ, ਤੁਸੀਂ ਜਿਸ ਢੰਗ ਨਾਲ ਸਾਰਾ ਪੰਥ ਕਿਸੇ ਗੱਲ ਤੇ ਕਾਮਨ ਪੁਆਇੰਟ ਤੇ ਆ ਜਾਂਦਾ ਹੈ, ਉਸ ਢੰਗ ਨਾਲ ਆਪਾਂ ਇਕੱਠੇ ਕਰੀਏ। ਕਿਸੇ ਵੀ ਧਿਰ ਨੂੰ ਇਹ ਕਲੇਮ ਨਾ ਕਰਨ ਦਿਓ ਕਿ ਇਹ ਅਕਾਲ ਤਖਤ ਸਾਹਿਬ ਦੀ ਜਿਹੜੀ ਹੈ ਮਾਨਤਾ ਪ੍ਰਾਪਤ ਇਕੱਲੀ ਜਥੇਬੰਦੀ ਹੈਗੀ ਹੈ। ਹੁਣ ਤਾਂ ਇਹ ਸਥਿਤੀ ਬਣ ਗਈ ਹੈ ਕਿ ਉਹ ਜਿਹੜੇ 5-7 ਬੰਦੇ ਨੇ ਉਹਨਾਂ ਨੇ ਪ੍ਰਚਾਰਨਾ ਸ਼ੁਰੂ ਕਰ ਲਿਆ ਹੈ ਕਿ ਅਕਾਲ ਤਖਤ ਸਾਹਿਬ ਤੋਂ ਮਾਨਤਾ ਪ੍ਰਾਪਤ ਅਸੀਂ ਲੋਕ ਹਾਂ ਤੇ ਸਾਨੂੰ ਥਾਪੜਾ ਮਿਲਿਆ ਹੋਇਆ ਹੈ। ਸੋ ਇਸ ਸੰਦਰਭ ਦੇ ਵਿੱਚ ਸਾਨੂੰ ਜ਼ਰੂਰੀ ਸੀ ਅਸੀਂ ਇੰਟਰਵੀਨ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਇਹ ਜਿਹੜੇ ਨਵੇਂ ਜੱਥੇਦਾਰ ਸਾਹਿਬ ਹੈ ਇਹਨਾਂ ਨੂੰ ਯਾਦ ਕਰਾਈਏ ਭਾਈ ਕਿ 1994 ਵਾਲਾ ਜਿਹੜਾ ਇਹ ਆਦੇਸ਼ ਹੈਗਾ ਸਿੰਘ ਸਾਹਿਬ ਉਹਨਾਂ ਦਾ, ਇਹ ਸਾਰੀ ਗੱਲ ਨੂੰ ਜਿਹੜਾ ਵਾ ਭਾਈ ਅਕਾਲ ਤਖਤ ਸਾਹਿਬ ਤੋਂ ਇਹ ਕਾਗਜ਼ ਪਏ ਹੋਏ ਨੇ ਸਾਰੇ, ਇਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਕਰੋ। ਜਿਹੜਾ ਆਦੇਸ਼ ਹੁੰਦਾ ਅਕਾਲ ਤਖਤ ਦਾ ਹੁਕਮਨਾਮਾ, ਨਾ ਤਾਂ ਉਹ ਵਿਡਰਾ ਹੋ ਸਕਦਾ ਹੈ, ਨਾ ਹੀ ਉਹਨੂੰ ਸੁਪਰਸੀਡ ਕੀਤਾ ਜਾ ਸਕਦਾ ਹੈ। ਜਦੋਂ 1994 ਦਾ ਸਾਡੇ ਕੋਲ ਆਲਰੇਡੀ ਹੁਕਮਨਾਮਾ ਹੈਗਾ ਹੈ ਕਿ ਪੰਥ ਵਿੱਚ ਏਕਤਾ ਹੋਣੀ ਚਾਹੀਦੀ ਹੈ, ਸਾਰੇ ਰਾਜਨੀਤਿਕ ਦਲਾਂ ਨੂੰ ਇੱਕ ਰੂਫ ਹੇਠ ਲਿਆਉਣਾ ਚਾਹੀਦਾ ਹੈ, ਤੇ ਫਿਰ ਇਹ ਇੱਕ ਪਾਰਟੀ ਦੇ ਦੋ ਧੜਿਆਂ ਨੂੰ ਇਕੱਠੇ ਕਰਨ ਲਈ ਉਹਨਾਂ ਦੀ ਈਗੋ ਸੈਟੀਸਫਾਈ ਕਰਨ ਨੂੰ ਅਕਾਲ ਤਖਤ ਨੂੰ ਵਿੱਚ ਨਹੀਂ ਬਣਨਾ ਚਾਹੀਦਾ। ਅਕਾਲ ਤਖਤ ਨੂੰ ਵੱਡਾ ਰੋਲ ਪਲੇ ਕਰਨਾ ਚਾਹੀਦਾ ਜਥੇਦਾਰ ਨੂੰ।
ਖੈਰ, ਕਿਤੇ ਨਾ ਕਿਤੇ ਸਿਮਰਨਜੀਤ ਹੋਰਾਂ ਦਾ ਕਹਿਣਾ ਕਿ ਜੇ ਤਾਂ ਸਮੁੱਚੇ ਪੰਥ ਦੇ ਤੌਰ ਦੇ ਉੱਤੇ ਅਸੀਂ ਕੋਈ ਭਲਾ ਚਾਹੁੰਦੇ ਹਾਂ ਜਾਂ ਕਹੀਏ ਕਿ ਫਿਊਚਰ ਦੇਖ ਰਹੇ ਹਾਂ ਕਿ ਪੰਥਕ ਤੌਰ ਦੇ ਉੱਤੇ ਸਾਰੀਆਂ ਧਿਰਾਂ ਇਕੱਠੀਆਂ ਹੋ ਕੇ ਆਖਰ ਪੰਜਾਬ ਦੇ ਤੇ ਸਿੱਖੀ ਦੇ ਮਸਲਿਆਂ ਨੂੰ ਲੈ ਕੇ ਅੱਗੇ ਵਧਣ, ਤਾਂ ਉਹਦੇ ਵਾਸਤੇ ਤਾਂ 1994 ਵਾਲਾ ਜਿਹੜਾ ਹੁਕਮਨਾਮਾ ਉਹਨੂੰ ਕੰਟੀਨਿਊਟੀ 'ਚ ਅੱਗੇ ਪਾਉਣਾ ਪਊ। ਪਰ ਕਿਤੇ ਨਾ ਕਿਤੇ ਇਹ ਅੱਜ ਜ਼ਰੂਰ ਇਹ ਗੱਲ ਸੋਚ ਰਹੇ ਨੇ ਵੀ ਇਹ ਇਸ ਲਈ ਵੀ ਅਸੀਂ ਦਖਲ ਦੇ ਰਹੇ ਹਾਂ ਕਿਉਂਕਿ ਅੱਜ ਇਹ ਜਾਪ ਰਿਹਾ ਵੀ ਦੋ ਜਿਹੜੇ ਧੜੇ ਨੇ ਉਹਨਾਂ ਦੇ ਵਿੱਚ ਦੀ ਲੜਾਈ ਨੂੰ ਹੀ ਸ਼ਾਂਤ ਕਰਨ ਵਾਸਤੇ ਕਿਤੇ ਨਾ ਕਿਤੇ ਜੱਥੇਦਾਰ ਸਾਹਿਬ ਨੇ ਜਿਹੜੇ ਉਹ ਅੱਗੇ ਵਧ ਰਹੇ ਨੇ। ਹਾਲਾਂਕਿ ਇੱਕ ਰਫ ਕਹਿੰਦੇ ਅਸੀਂ ਭੇਜ ਚੁੱਕੇ ਹੈਗੇ ਆ ਉਹਨਾਂ ਨੂੰ, ਡਿਮਾਂਡ ਲੈਟਰ ਕਰ ਲਓ ਚਾਹੇ ਇਹਨੂੰ ਤੁਸੀਂ। ਦੂਜੇ ਪਾਸੇ ਇਹ ਹੈ ਵੀ ਡਰਾਫਟ ਕਰਕੇ ਕਹਿੰਦੇ ਕਿ ਅਸੀਂ ਡਿਟੇਲਡ ਜਿਹੜਾ ਮੈਮੋਰੈਂਡਮ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜੱਥੇਦਾਰ ਨੂੰ ਜਲਦ ਦੇਵਾਂਗੇ ਤਾਂ ਕਿ ਪੰਥਕ ਏਕਤਾ ਜਿਹੜੀ ਬਣਨੀ ਅੱਜ ਦੇ ਸਮੇਂ ਦੇ ਦੌਰਾਨ ਜਾਂ ਅੱਜ ਦੇ ਸਮੇਂ ਦੀ ਲੋੜ ਦੇ ਹਿਸਾਬ ਦੇ ਨਾਲ ਬੇਹੱਦ ਜ਼ਰੂਰੀ ਹੈ। ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸੁਮਿਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।